ਸਾਡੇ ਲੋਕਾਂ ਨੂੰ ਇੱਕ ਆਦਤ ਪਈ ਹੈ, ਬਹੁਤ ਖਰਾਬ ਆਦਤ ਹੈ ਸਾਡੀ, ਬਹੁਤ ਖਰਾਬ ਆਦਤ ਹੈ। ਉਹ ਇਹ ਹੈ ਕਿ ਅਸੀਂ ਪੈਸੇ ਦੇ ਨਾਲ ਰਹਿ ਹੀ ਨਹੀਂ ਸਕਦੇ। ਪੈਸੇ ਨਾਲ ਸਾਡਾ 36 ਦਾ ਅੰਕੜਾ, 96 ਦਾ ਅੰਕੜਾ, ਇਹ ਸਮਝੋ। ਪੈਸਾ ਨੂੰ ਆਪਣੇ ਦੁਸ਼ਮਣ ਸਮਝਦੇ ਅਸੀਂ। ਜਦੋਂ ਸਾਡੇ ਕੋਲ ਪੈਸਾ ਆਇਆ ਨਹੀਂ, ਉਸੇ ਵੇਲੇ ਅਸੀਂ ਖਰਚੇ ਚੱਕ ਦਿੰਦੇ, ਫੱਟੇ ਚੱਕ ਦਿੰਦੇ। ਪੈਸਾ ਆਇਆ ਨਹੀਂ, ਕਹਿੰਦੇ money is excellent servant but a bad master. ਇਹ ਕਿਹਾ ਜਾਂਦਾ ਕਿ ਪੈਸਾ ਜਿਹੜਾ ਬਹੁਤ ਸ਼ਾਨਦਾਰ ਨੌਕਰ ਹੈ ਤੇ ਪਰ ਬਹੁਤ ਮਾੜਾ ਸੁਆਮੀ ਹੈ। ਜਦੋਂ ਪੈਸਾ ਤੁਹਾਡੇ ਕੋਲ ਆਇਆ ਨਹੀਂ, ਪੈਸਾ ਆ ਗਿਆ ਤੁਹਾਡੇ ਕੋਲ, ਤੁਹਾਨੂੰ ਇਮੋਸ਼ਨਸ ਆਣੇ ਸ਼ੁਰੂ ਹੋ ਜਾਂਦੇ। ਇਮੋਸ਼ਨ ਦਾ ਮਤਲਬ ਆਹ ਚੀਜ਼ ਆ ਗਈ ਜੀ, ਆਹ ਖਰਚੇ ਆ ਗਏ, ਆਹ ਆ ਗਿਆ ਜੀ, ਆਹ ਸਾਡੇ ਕੋਲ ਏਸੀ ਪੁਰਾਣਾ ਹੋਇਆ ਵਾ ਜੀ, ਆਹ ਸਾਡੇ ਕੋਲ ਆਹ ਦੀਵਾਰ ਤੇ ਪੁੱਟੀ ਹੋਣ ਵਾਲੀ ਹੈ ਜੀ, ਫਲਾਣਾ।
ਗੱਡੀ ਲੈ ਲਈਏ ਜੀ,
ਗੱਡੀ ਲੈ ਲਈ ਜੀ, ਹਨਾ ਜੀ, ਹੋਰ ਕੋਈ ਦੂਜਾ ਕੋਈ ਇਹੋ ਜਿਹੇ ਕੰਮਾਂ ਵਾਲੇ ਪਾਸੇ ਤੁਰ ਪੈਂਦੇ ਆ। ਜਦ ਕਿ ਮੈਂ ਸਮਝਦਾ ਵੀ ਪੈਸੇ ਨੂੰ ਨਾਲ ਰੱਖਣ ਦੀ ਆਦਤ ਪਾਓ। ਜਦੋਂ ਤੱਕ ਪੈਸਾ ਤੁਹਾਡੇ ਕੋਲ, ਬਹੁਤੇ ਲੋਕਾਂ ਦਾ ਪੈਸਾ ਜਦੋਂ ਆ ਜਾਂਦਾ, ਜਦੋਂ ਤੱਕ ਉਹਨਾਂ ਦਾ ਪੈਸਾ ਖਤਮ ਨਹੀਂ ਹੁੰਦਾ, ਉਹ ਬੇਚੈਨ ਰਹਿੰਦੇ ਆ, ਉਹ ਬੇਚੈਨ ਰਹਿੰਦੇ ਆ। ਤੇ ਉਹ ਬੇਚੈਨੀ ਹੈ ਜਿਹੜੀ ਨਾ, ਇਹ ਖਤਮ ਕਰਨ ਦੀ ਲੋੜ ਹੈ। ਹੁਣ ਬਹੁਤ ਬੰਦੇ ਕਹਿੰਦੇ ਜੀ ਪੈਸਾ, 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 ਵੀ ਪੈਸਾ ਕਮਾਉਣਾ ਬਹੁਤ ਔਖਾ। ਠੀਕ ਹੈ, ਕਮਾਉਣਾ ਔਖਾ, ਠੀਕ ਹੈ। ਮੈਂ ਕਹਿੰਦਾ ਪੈਸਾ ਜਿਹੜੇ ਬੰਦਿਆਂ ਨੇ ਪੈਸਾ ਕਮਾ ਲਿਆ, ਉਹਨਾਂ ਤੋਂ ਵੀ ਸੰਭਾਲ ਨਹੀਂ ਹੋਇਆ। ਉਹਨਾਂ ਤੋਂ ਵੀ ਸੰਭਾਲ ਨਹੀਂ ਹੋਇਆ। ਆਪਣੇ ਇਹ ਜੇ ਤੁਸੀਂ ਫਿਲਮੀ ਪੰਜਾਬੀ ਹਿੰਦੀ ਫਿਲਮ ਦੀ ਗੱਲ ਕਰੋ, ਏ ਕੇ ਹੰਗਲ ਸਾਹਿਬ ਦਾ ਨਾਮ ਬਹੁਤ ਵੱਡਾ ਫਿਲਮ ਐਕਟਰ ਦਾ, ਬੜਾ ਪੈਸਾ ਸੀ ਉਹਨਾਂ ਕੋਲ ਬਚਪਨ ਆਪਣੇ ਉਹਦੇ 'ਚ। ਸਤੀਸ਼ ਕੌਲ ਬਹੁਤ ਵੱਡਾ ਨਾਮ ਹੈ।
ਆਖਰੀ ਸਮੇਂ 'ਚ ਬਹੁਤ ਮੁਸ਼ਕਿਲ 'ਚ ਰਹੇ ਉਹ।
ਆਖਰੀ ਸਮੇਂ ਦੇ ਵਿੱਚ ਉਹਨਾਂ ਦਾ ਇਲਾਜ ਲੋਕਾਂ ਨੇ ਕਰਾਇਆ। ਇਹ ਤੁਹਾਡੇ ਸੁਸ਼ੀਲ ਕੁਮਾਰ ਕੌਣ ਬਣੇਗਾ ਕਰੋੜਪਤੀ 'ਚ 5 ਕਰੋੜ ਰੁਪਏ ਜਿੱਤਿਆ ਸੀਗਾ 2015 'ਚ।
ਫਿਰ ਪੈਸਾ ਸਾਂਭਿਆ ਕਿਵੇਂ ਜਾਵੇ ਜੀ?
ਸਾਂਭਿਆ ਤਾਂ ਤੁਹਾਨੂੰ ਟ੍ਰੇਨਿੰਗ ਹੀ ਨਹੀਂ ਨਾ ਪੈਸੇ ਸੰਭਾਲਣ ਦੀ। ਜਦੋਂ ਪੈਸਾ ਤੁਹਾਡੇ ਕੋਲ ਆ ਜਾਂਦਾ, ਪੈਸਾ ਖੁੱਦਾਂ ਮਾਰਨਾ ਸ਼ੁਰੂ ਕਰਨਾ ਤੁਹਾਡੇ ਵੀ ਚਲੋ ਵੀ ਚਲੋ, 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 ਪੈਸੇ ਲਾਓ। ਮੈਂ ਸਮਝਦਾ ਵੀ ਜੇ ਤੁਹਾਡੇ ਕੋਲ 50,000 ਰੁਪਏ ਤੁਸੀਂ ਪਾਓ, ਜੇਬ 'ਚ ਪਾ ਕੇ ਜਾਓ, ਜੇ ਇੱਕ ਐਕਸਰਸਾਈਜ਼ ਦੱਸਦਾ ਤੁਹਾਨੂੰ ਮੈਂ, 20,000, 30,000, 10,000 ਤੁਹਾਡੇ ਕੋਲ ਹੈਗਾ, ਤੁਸੀਂ ਮਾਲ ਜਾਓ, ਮਾਲ ਦੇ ਵਿੱਚ ਜਾਓ, ਉੱਥੋਂ ਲੈ ਕੇ ਨਹੀਂ ਆਉਣਾ ਕੁਝ ਵੀ, ਚਾਹ ਦਾ ਕੱਪ ਵੀ ਨਹੀਂ ਪੀਣਾ। ਜੇਬ ਤੁਹਾਡੇ ਪੈਸੇ ਹੈਗੇ ਆ, ਤੁਸੀਂ ਉੱਥੇ ਚਾਹ ਦਾ ਕੱਪ ਵੀ ਨਹੀਂ ਪੀਣਾ, ਇੱਥੇ ਸਾਰਾ ਮਾਲ ਘੁੰਮ ਕੇ ਫਿਰ ਵਾਪਸ ਆ ਜਾਓ। ਜੇ ਤੁਸੀਂ ਇਹ ਐਕਸਰਸਾਈਜ਼ 10 ਵਾਰੀ ਕਰ ਲਈ ਨਾ, ਤਾਂ ਤੁਹਾਨੂੰ ਪੈਸੇ ਨੂੰ ਕੰਟਰੋਲ ਕਰਨਾ ਆ ਜਾਏਗਾ, ਪੈਸੇ ਦੇ ਇਮੋਸ਼ਨ ਨੂੰ ਸਮਝਣਾ ਆ ਜਾਏਗਾ। ਪੈਸਾ ਤੁਹਾਨੂੰ ਸਮਝਣਾ ਸ਼ੁਰੂ ਕਰ ਦੇਗਾ, ਤੁਸੀਂ ਪੈਸੇ ਨੂੰ ਸਮਝਣਾ ਸ਼ੁਰੂ ਕਰ ਦੋਗੇ। ਪੈਸਾ ਤੁਹਾਡਾ ਦੋਸਤ ਬਣ ਜਾਏਗਾ। ਜਦੋਂ ਤੁਹਾਡਾ ਦੋਸਤ ਬਣ ਜਾ, ਦੋਸਤ ਤੋਂ ਬਿਨਾਂ ਫਿਰ ਆਪਣਾ ਸਰਦਾ ਨਹੀਂ। ਹੁਣ ਆਪਣਾ ਬਿਨਾਂ ਪੈਸੇ ਤੋਂ ਸਰਨਾ ਚੰਬਲ ਰਹਿੰਦੇ ਆਪਾਂ, ਫਿਰ ਆਪਾਂ ਪੈਸੇ ਦੇ ਨਾਲ ਰਹਿਣਾ ਸ਼ੁਰੂ ਕਰਾਂਗੇ। ਜਿਵੇਂ ਆਪਣਾ ਕੋਈ ਬੈਸਟ ਫਰੈਂਡ ਹੋਵੇ, ਆਪਾਂ ਜੇ ਦੋ ਵਾਰੀ ਉਹਨੂੰ ਫੋਨ ਨਾ ਕਰੀਏ, ਤਿੰਨ ਵਾਰੀ ਫੋਨ ਨਾ ਕਰੀਏ, ਜਾਂ ਸਾਡੇ ਕੋਲ ਆ ਕੇ ਉਹ ਚਾਹ ਨਾ ਪੀਵੇ, ਜਾਂ ਅਸੀਂ ਉਹਦੇ ਕੋਲ ਜਾ ਕੇ ਚਾਹ ਨਾ ਪੀਏ, ਸਾਨੂੰ ਕਿਤੇ ਨਾ ਕਿਤੇ ਰੈਸਟਲੈਸਨੈਸ ਰਹਿੰਦੀ ਹੈ, ਮਤਲਬ ਬੇਆਰਾਮੀ ਜਿਹੀ ਰਹਿੰਦੀ ਹੈ ਸਾਨੂੰ ਨਾ। ਉਸੇ ਤਰੀਕੇ ਨਾਲ ਤੁਹਾਡਾ ਪੈਸੇ ਨਾਲ ਤੁਹਾਡਾ ਸੰਬੰਧ ਬਣ ਜਾਏਗਾ। ਮੈਂ ਸਮਝਦਾ ਵੀ ਜੇ ਪੈਸਾ ਪਾਓ, ਜੇਬ 'ਚ ਪਾਓ।
ਪੈਸਾ ਯਾਰੀ ਪੁਗਾਉਂਦਾ ਹੈ?
ਲੈ, ਪੈਸੇ ਤੋਂ ਵੱਡਾ ਯਾਰ ਕੋਈ ਹੈ ਹੀ ਨਹੀਂ। ਪੈਸੇ ਤੋਂ ਵੱਡਾ ਕੌਣ ਯਾਰ ਹੈ, ਦੱਸੋ ਮੈਨੂੰ ਤੁਸੀਂ। ਜਿਹੜੇ ਕਿਹੜੇ ਕਿਹੜੇ ਵੈਲ ਐ ਜਿਹੜੇ ਪੈਸਾ ਨਹੀਂ ਢੱਕਦਾ ਤੁਹਾਡੇ? ਤੁਹਾਡੇ ਮਤਲਬ ਸਾਰੇ ਸਾਰੇ ਵੈਲ ਐਬ ਹੋਣ ਦੇ ਬਾਵਜੂਦ ਵੀ ਪੈਸਾ ਤੁਹਾਨੂੰ ਫਿਰ ਵੀ ਉਹ ਲੈ ਕੇ ਚੱਲਦਾ। ਤੁਹਾਡੇ ਸਮਾਜ ਦੇ ਵਿੱਚ ਕਿੰਨੀ ਇੱਜ਼ਤ ਹੈ? ਜੇ ਕੋਈ ਸਮਾਜ ਦੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ, ਹੋਰ ਹੁੰਦੇ ਆ, ਕਿਹਨੂੰ ਬੁਲਾਉਂਦੇ? ਕਿਤੇ ਭੁੱਖ ਨੰਗ ਨੂੰ ਬੁਲਾਉਂਦੇ ਵੀ ਜਿਹਨੇ 5 MA ਕੀਤੀਆਂ ਹੋਈਆਂ, ਵੀ ਉਹ ਸਾਈਕਲ ਤੇ ਫਿਰਦਾ, ਉਹਨੂੰ ਬੁਲਾਉਂਦੇ ਉਹਨੂੰ ਚੀਫ ਗੈਸਟ ਦੇ ਤੌਰ ਤੇ?
ਨਹੀਂ।
ਬੁਲਾਉਂਦੇ ਤਾਂ ਪੈਸੇ ਵਾਲੇ ਨੂੰ ਹੀ ਹੈ। ਕਿਸੇ ਤਰ੍ਹਾਂ ਦਾ ਹੋਵੇ ਪੈਸੇ, ਉਹਦੇ ਕੋਲ ਪੈਸਾ ਹੋਣਾ ਚਾਹੀਦਾ। ਆਦਰਸ਼ ਕੌਣ ਹੈ ਅੱਜ ਸਾਡੇ? ਇਹ ਅਸੀਂ ਮੰਨੀਏ ਨਾ ਮੰਨੀਏ, ਆਦਰਸ਼ ਸਾਡੇ ਪੈਸੇ ਵਾਲੇ ਹੀ ਹੈ। ਤੁਸੀਂ ਘੋਖ ਘੋਖ ਕੇ ਦੇਖ ਲਓ, ਮੇਰੇ ਨਾਲ ਗੱਲ ਕਰਕੇ ਦੇਖ ਲਓ, ਡਿਸਕਸ ਕਰ ਲਓ।
ਕਿਸੇ ਵੀ ਕਿਤੇ ਵੀ ਚਲ ਜਾਓ, ਮੁੱਖ ਮਹਿਮਾਨ ਪੈਸੇ ਵਾਲਾ ਹੀ ਹੈ।
ਪੈਸੇ ਵਾਲਾ। ਫਿਰ ਤੁਸੀਂ ਫਿਰ ਜਦੋਂ ਇਹ ਹੈਗੀ ਹੈ, ਫਿਰ ਪੈਸੇ ਨੂੰ ਆਪਾਂ ਹੱਥ ਦੀ ਮੈਲ ਕਿਉਂ ਕਹਿੰਦੇ ਆ ਫਿਰ? ਅਸੀਂ ਮਤਲਬ ਅਸੀਂ ਆਪਣੀਆਂ ਗੱਲਾਂ 'ਚ ਆਪੇ ਫਸੀ ਜਾਂਦੇ ਹਾਂ, ਕਿਉਂਕਿ ਸੋਚਣ ਦਾ ਸਾਡਾ ਨਜ਼ਰੀਆ ਜਾਂ ਸੋਚਣ ਦੀ ਜਿਹੜੀ ਸਾਡੀ ਇੱਕ ਪ੍ਰਕਿਰਿਆ, ਉਹ ਸਾਡੀ ਡਿਵੈਲਪ ਹੀ ਨਹੀਂ ਹੋਈ ਯਾਰ। ਸੋਚਣ ਦੀ ਪ੍ਰਕਿਰਿਆ ਡਿਵੈਲਪ ਨਹੀਂ ਹੋਈ। ਜਿਸ ਦਿਨ ਸੋਚਣ ਦੀ ਪ੍ਰਕਿਰਿਆ ਡਿਵੈਲਪ ਹੋ ਜਾਏਗੀ, ਉਸ ਦਿਨ ਤੋਂ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਏਗਾ। ਮੈਂ ਜਿਹੜਾ ਮੈਂ ਕਰ ਰਿਹਾ, ਆਪਣੀ ਟ੍ਰੇਨਿੰਗਾਂ ਦੇ ਵਿੱਚ ਕਰ ਰਿਹਾ, ਕਿਤਾਬਾਂ ਦੇ ਵਿੱਚ ਕਰ ਰਿਹਾ, ਮੈਂ ਸੋਚ ਤੇ ਚੋਟ ਕੀਤੀ ਹੈ। ਸੋਚ ਤੇ ਚੋਟ ਕੀਤੀ ਹੈ। ਹੁਣ ਲੱਖ ਰੁਪਏ ਨੂੰ ਤੁਸੀਂ ਕਹਿੰਦੇ ਬਹੁਤ ਵੱਡੀ ਗੱਲ ਹੈ, ਮੈਂ ਕਹਿੰਦਾ ਲੱਖ ਰੁਪਏ ਵਾਲਾ ਮਲੰਗ ਬੰਦਾ। ਸੋਚ ਦੀ ਚੋਟ ਹੋਊਗੀ ਨਾ ਇਹ।
ਬਿਲਕੁਲ।
ਵੀ ਸੋਚ ਤੇ ਚੋਟ ਹੋ ਗਈ ਨਾ ਵੀ ਨਹੀਂ, ਮੈਂ ਕਹਿੰਦਾ ਵੀ ਲੱਖ ਰੁਪਏ ਵਾਲਾ ਹੈ ਕੀ ਹੈ, ਕੀ ਹੈ ਲੱਖ ਰੁਪਏ? ਕੁਝ ਵੀ ਨਹੀਂ। ਜਿਹੜੇ 15-20 ਹਜ਼ਾਰ ਰੁਪਏ ਕਮਾਉਂਦੇ ਆ, ਉਹਨਾਂ ਨੂੰ ਤਾਂ ਦੀਵਾਰ 'ਚ ਸਿਰ ਮਾਰਨਾ ਚਾਹੀਦਾ ਸ਼ਾਮ ਸਵੇਰੇ ਇੱਕ ਵਾਰੀ ਤਾਂ ਉੱਠ ਕੇ। ਜਿਹੜੇ 10 15 20 ਹਜ਼ਾਰ ਰੁਪਏ ਵਾਲੇ ਹੀ ਹੈ, ਉਹਨਾਂ ਨੂੰ ਤਾਂ ਇੱਕ ਵਾਰੀ ਉਹ ਕੰਪੈਰੀਜ਼ਨ ਕਿਉਂ ਨਹੀਂ ਕਰਦੇ ਉਹ? ਜ਼ਿੰਦਗੀ ਦੇ ਵਿੱਚ ਕੰਪੈਰੀਜ਼ਨ ਕਰਨਾ ਬਹੁਤ ਜ਼ਰੂਰੀ ਹੈ। ਸਾਡਾ ਰੀਅਲ ਸਟੇਟ ਦੇ ਵਿੱਚ ਬਿਜ਼ਨਸ ਹੈ। ਰੀਅਲ ਸਟੇਟ ਦੇ ਵਿੱਚ ਮੈਂ ਤਿੰਨ ਤਿੰਨ ਅੱਖਰਾਂ ਦੇ ਉੱਪਰ ਬਹੁਤ ਜ਼ੋਰ ਦਿੰਦਾ, CCM। ਪਹਿਲਾ ਸੀ ਹੈ ਕੈਲਕੂਲੇਸ਼ਨ, ਦੂਜੀ ਕੰਪੈਰੀਜ਼ਨ, ਤੀਜਾ ਮੈਨੀਪੂਲੇਸ਼ਨ ਜਾਂ ਮੈਨੇਜਮੈਂਟ। ਤੇ ਜਿਹੜੀ ਕੰਪੈਰੀਜ਼ਨ ਅਸੀਂ ਕਿਉਂ ਨਹੀਂ ਕਰਦੇ? ਅਸੀਂ ਜਿਹੜੇ ਬੰਦੇ ਹੈ, ਜਿਹੜੇ ਬੱਚੇ ਸਾਡੇ MA ਪੜ੍ਹ ਲਿਆ, ਕੋਈ BA ਕੀਤੀ ਹੋਈ, ਕਿਸੇ ਨੇ PhD ਕਰ ਰਿਹਾ, ਕੋਈ ਲਾਅ ਕਰ ਰਿਹਾ, ਕੋਈ LLM ਕਰ ਰਿਹਾ, ਉਹ ਕਿਉਂ ਨਹੀਂ ਸੋਚ ਰਿਹਾ ਵੀ 15-20 ਹਜ਼ਾਰ ਵਾਲੇ ਬੰਦੇ ਦੀ ਲਿਸਟ ਕਿਉਂ ਨਹੀਂ ਬਣਾਉਂਦਾ ਆਪਣੇ ਕੋਲ ਵੀ 20 20 ਹਜ਼ਾਰ ਵਾਲੇ ਕਿਹੜੇ ਕਿਹੜੇ ਬੰਦੇ ਆ, ਲੱਖ ਵਾਲੇ ਕਿਹੜੇ ਕਿਹੜੇ ਬੰਦੇ ਆ, ਲੱਖ ਵਾਲੇ ਕੋਲ ਕਿਹੜੇ ਕਿਹੜੇ ਸਹੂਲਤਾਂ, 20 20 ਹਜ਼ਾਰ ਵਾਲੇ ਤੇ ਕਿੱਥੇ ਕਿੱਥੇ ਕਿਹੜੇ ਕਿੱਥੇ ਸਟੈਂਡ ਕਰ ਰਿਹਾ? ਕਿਉਂ ਨਹੀਂ ਬਣਾਉਂਦੇ? ਨਹੀਂ ਬਣਾ ਰਹੇ ਨਾ। ਸਾਨੂੰ ਮਿਹਨਤ ਕਰਨ ਦੀ ਆਦਤ ਨਹੀਂ ਹੈ।
ਖਾਲੀ ਜੇਬ।
ਸਾਡੇ, ਮੈਂ ਸਮਝਦਾ ਇਹਦੇ ਸਾਡੇ ਪੇਰੈਂਟਸ ਦਾ ਵੀ ਦੋਸ਼ ਹੈ। ਮੈਂ ਐਜ਼ ਏ ਪੇਰੈਂਟ ਮੈਂ ਵੀ ਇਸ ਗੱਲ ਨੂੰ ਸਮਝਦਾ ਕਿ ਅਸੀਂ ਆਪਣੇ ਬੱਚੇ ਨਹੀਂ ਪੈਦਾ ਕਰ ਰਹੇ, ਅਸੀਂ ਆਪਣੇ ਪਿਓ ਪੈਦਾ ਕਰ ਰਹੇ ਹਾਂ। ਅਸੀਂ ਬੱਚੇ ਨਹੀਂ ਪੈਦਾ ਕਰਦੇ, ਆਪਣੇ ਪਿਓ ਪੈਦਾ ਕਰ ਰਹੇ ਹਾਂ। ਉਹਨਾਂ ਨੂੰ ਹਰੇਕ ਚੀਜ਼ ਉਹਦੇ ਮੂੰਹ ਤੁੰਨਣ ਤੱਕ ਜਾਂਦੇ ਆ। ਰੋਟੀ ਖਾਣੀ ਮਤਲਬ ਐ ਬਾਹਰ ਗੇਟ ਤੱਕ, ਕਾਰ 'ਚ ਬੈਠਾ ਬੱਚਾ, ਉੱਥੇ ਤੱਕ ਰੋਟੀ ਦੇਣ ਜਾਵਾਂਗੇ। ਉਹ ਯਾਰ ਜਦੋਂ ਉਹਨੂੰ ਭੁੱਖ ਲੱਗੀ ਖਾ ਲੇਗਾ ਉਹ, ਕੀ ਐਡੀ ਕੀ ਗੱਲ ਹੈ ਯਾਰ, ਤੁਹਾਡੇ ਕਹਿਣ ਨਾਲ ਕੀ ਹੋ ਜਾਣਾ ਉਹਨੇ? ਮਤਲਬ ਅਸੀਂ ਆਪਣੇ ਬੱਚਿਆਂ ਨੂੰ
ਮਤਲਬ ਆਪਾਂ ਰਾਜਵੰਤ ਜੀ ਪਹਿਲਾਂ ਵੀ ਪੋਡਕਾਸਟ ਕੀਤੇ, ਥੱਲੇ ਲੋਕ ਕਮੈਂਟ ਕਰ ਦਿੰਦੇ ਆ ਕਿ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੇ ਜੀ।
ਫਿਰ ਅਗਲੀ ਗੱਲ ਵੀ ਸੁਣ ਲਓ ਨਾ, ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੇ ਮੁੱਕੇ ਦਾਣੇ ਉਹਨੂੰ ਖੁਦ ਨਾ ਪਛਾਣੇ, ਉਹਨੂੰ ਕੋਈ ਵੀ ਨਾ ਪਛਾਣੇ। ਜਿਹਦੇ ਮੁੱਕੇ ਦਾਣੇ, ਜਿਹਦੇ ਦਾਣੇ ਮੁੱਕੇ ਜਾਂਦੇ, ਫਿਰ ਉਹਨੂੰ
ਮਤਲਬ ਇੱਥੋਂ ਇੱਕ ਸਵਾਲ ਉੱਭਰਦਾ ਹੈ ਕਿ ਖਾਲੀ ਜੇਬ ਵੀ ਕਰੋੜਪਤੀ ਬਣਿਆ ਜਾ ਸਕਦਾ?
ਕਿਉਂ ਨਹੀਂ ਬਣਦੇ? ਬਹੁਤ ਕਿੰਨੇ ਲੋਕ ਹੈਗੇ ਜਿਹੜੇ ਜਿਹੜੇ ਬਣੇ ਹੋਏ ਆ। ਤੁਸੀਂ ਲਾ ਲਓ ਹਿਸਾਬ ਆਪਣੇ ਕੁਲਵੰਤ ਸਿੰਘ ਦਾ ਲਾ ਲਓ, MLA ਸਾਹਿਬ ਦਾ, NK Sharma ਦਾ ਲਾ ਲਓ, ਜੀਰਕਪੁਰ ਵਾਲੇ ਦਾ, ਚਰਨਜੀਤ ਸਿੰਘ ਚੰਨੀ ਦਾ ਲਾ ਲਓ, ਕਲਪਨਾ ਸਰੋਜ ਲਾ ਲਓ, ਜਿਹੜੀ ਰੈਗ ਟੂ ਰਿਚਸ ਬਣੀ ਹੈ ਲੇਡੀ, ਉਹ 5000 ਕਰੋੜ ਦੀ ਮਾਲਕ ਹੈ, ਜਿਹੜੇ 2 ਰੁਪਏ ਦਿਹਾੜੀ ਤੋਂ ਕੰਮ ਸ਼ੁਰੂ ਕਰਦੀ ਸੀ।
ਇਹ ਤਾਂ ਪੰਜਾਬ ਦੀ ਉਦਾਹਰਨ ਆ। ਜੀ। ਹੂੰ। ਹੂੰ।
ਇੱਕ ਥੋੜ੍ਹੀ ਹੈ, ਤੁਸੀਂ ਨਜ਼ਰ, ਮੈਂ ਕਹਿੰਦਾ ਪੈਨ ਕਾਪੀ ਚੱਕੋ ਤੁਹਾਡੇ, ਤੁਸੀਂ 100 ਤਾਂ ਅੱਜ ਹੀ ਲਿਖ ਲਓਗੇ, ਸ਼ਾਮ ਤੱਕ 100 ਬੰਦੇ ਦੀ ਲਿਸਟ ਬਣਾ ਲਓਗੇ ਤੁਸੀਂ। ਇਹ ਤਾਂ ਬਹਾਨੇ ਹੈ ਯਾਰ ਵੀ ਸਾਡੇ ਕੋਲ ਪੈਸੇ ਨਹੀਂ ਜੀ, ਸਾਡੇ ਹਾਲਾਤ ਠੀਕ ਨਹੀਂ ਜੀ, ਸਾਡਾ ਆਹ ਠੀਕ ਨਹੀਂ ਜੀ, ਸਾਡਾ ਇਹ ਠੀਕ, ਇਹ ਤਾਂ ਸਾਰੇ ਬਹਾਨੇ।
ਹੂੰ।
ਜਿਹਨੇ ਕਰਨਾ ਨਾ ਕਰਨ ਉਹਦੇ ਵਾਸਤੇ ਇੱਕ ਕਾਰਨ ਹੈ, ਜਿਹਨੇ ਨਹੀਂ ਕਰਨਾ ਉਹਦੇ 100 ਬਹਾਨੇ।
ਹੂੰ।
ਉਹ ਇੱਕ ਕਾਰਨ 100 ਬਹਾਨੇ ਤੇ ਭਾਰੀ ਹੈ ਉਹ।
ਜੀ।
ਜੇ ਤੁਸੀਂ ਇੱਕ ਕਾਰਨ ਨੂੰ ਲੱਭ ਲੈਂਦੇ ਹੋ ਤਾਂ ਫਿਰ 100 ਬਹਾਨੇ ਤੁਹਾਡੇ ਦੀ 100 ਬਹਾਨੇ ਦੀ ਪੇਸ਼ ਨਹੀਂ ਜਾਂਦੀ ਜੇ ਤੁਸੀਂ ਇੱਕ ਕਾਰਨ ਲੱਭ ਲੈਂਦੇ ਹੋ।
ਹੂੰ।
ਦਿੱਕਤ ਇਹ ਹੈ ਵੀ ਸਾਨੂੰ ਕਾਰਨ ਹੀ ਨਹੀਂ ਸਾਡੇ ਕੋਲ ਹੈ, ਸਾਡੇ ਕੋਲ ਲਿਸਟ ਹੀ ਨਹੀਂ ਬਣਾ ਸਕੇ ਅਸੀਂ ਵੀ ਬੰਦੇ 15,000 ਵਾਲੇ, 20,000 ਵਾਲੇ, 50,000 ਵਾਲੇ, ਲੱਖ ਵਾਲੇ ਕਿਹੜੇ ਕਿਹੜੇ ਆ।
ਬਿਲਕੁਲ।
ਉਹਨਾਂ ਨਾਲ ਦੋਸਤੀ ਦੇ ਤੌਰ 'ਤੇ ਗੱਲ ਕਰਕੇ ਦੇਖੋ ਵੀ ਭਾਈ ਸਾਹਿਬ ਤੁਸੀਂ ਲੱਖ ਰੁਪਏ ਕਮਾ ਰਹੇ ਹੋ, ਕਿੰਨੇ ਕੁ ਸੌਖੇ ਹੋ ਤੁਸੀਂ, ਮੈਨੂੰ ਦੱਸੋ।
ਹੂੰ। ਹੂੰ।
ਮੈਂ ਹੋਰ
ਤੁਸੀਂ ਕੀ ਮੰਨਦੇ ਹੋ ਕਿ ਸੌਖੇ ਹੋਣ ਦੇ ਲਈ ਅੱਜ ਦੀ ਡੇਟ 'ਚ ਕਿੰਨਾ ਪੈਸਾ?
ਮੈਂ ਤਿੰਨ ਚਾਰ ਗੱਲਾਂ ਨੋਟ ਕੀਤੀਆਂ ਹੋਈਆਂ।
ਹੂੰ।
ਜਿਹੜਾ ਬੰਦਾ ਆਪਣੀ ਮਰਜ਼ੀ ਦੇ ਘਰ 'ਚ ਰਹਿੰਦਾ, ਮੈਂ ਸਮਝਦਾ ਉਹ ਸ਼ੌਕ ਪੂਰੇ ਕਰਦਾ ਆਪਣੀ ਮਰਜ਼ੀ ਦੇ ਘਰ ਨਾਲ।
ਹੂੰ।
ਜਿਹੜੇ ਬੰਦੇ ਨੇ ਆਪਣੀ ਮਰਜ਼ੀ ਦੀ ਕਾਰ ਰੱਖੀ ਹੋਈ ਹੈ,
ਹੂੰ।
ਉਹ ਬੰਦਾ ਮੈਂ ਸਮਝਦਾ ਵੀ ਠੀਕ ਹੈ, ਉਹ ਅਮੀਰ ਬੰਦੇ ਦੀ ਗਿਣਤੀ 'ਚ ਆ ਸਕਦਾ। ਜਿਹੜੇ ਬੰਦੇ ਦੇ ਬੱਚੇ ਉਸ ਸਕੂਲ 'ਚ ਪੜ੍ਹਦੇ ਹੈ ਜਿਹੜੇ ਸਕੂਲ 'ਚ ਉਹ ਪੜ੍ਹਾਉਣਾ ਚਾਹੁੰਦਾ, ਮੈਂ ਸਮਝਦਾ ਉਹ ਵੀ ਠੀਕ ਹੈ।
ਹੂੰ।
ਜੇ ਉਹਦੇ ਬੱਚੇ ਉਸ ਸਕੂਲ 'ਚ ਪੜ੍ਹਦੇ ਹੈ ਜਿੱਥੇ ਦੀ ਉਹ ਫੀਸ ਅਫੋਰਡ ਕਰ ਸਕਦਾ, ਫਿਰ ਉਹ ਅਮੀਰ ਨਹੀਂ, ਚਾਹੇ ਉਹ ਲੱਖ ਰੁਪਏ ਮਹੀਨਾ ਕਮਾਉਂਦਾ ਹੋਵੇ, ਚਾਹੇ 1.5 ਲੱਖ ਰੁਪਏ ਕਮਾਉਂਦਾ ਹੋਵੇ।
ਹੂੰ।
ਜੇ ਤੁਸੀਂ ਕਾਰ ਤਾਂ ਤੁਸੀਂ ਰੱਖਣੀ ਚਾਹੁੰਦੇ ਹੋ, ਵਰਨਾ ਰੱਖਣੀ ਚਾਹੁੰਦੇ ਹੋ, ਜਾਂ ਮੈਂ ਕਹਿੰਦਾ ਕੋਈ ਵੱਡੀ ਕੈਮਰੀ ਰੱਖਣਾ ਚਾਹੁੰਦੇ ਹੋ, ਕੋਈ ਹੋਰ ਰੱਖਣਾ ਚਾਹੁੰਦੇ ਹੋ, ਰੱਖੀ ਹੋਈ ਤੁਸੀਂ ਆਲਟੋ ਹੈ।
ਹੂੰ। ਹੂੰ।
ਆਪਾਂ ਆਲਟੋ ਨੂੰ ਕਹੀ ਜਾਂਦੇ ਵੀ ਲੱਕੀ ਗੱਡੀ ਹੈ ਇਹ, ਵੀ ਘਰ ਆ ਕੇ ਪੈਂਚਰ ਹੁੰਦੀ ਹੈ।